ਸ਼ਾਮ ਦਾ ਵੇਲਾ ਹੈ, 5:45 ਹੋ ਚੁੱਕੇ ਨੇ। ਸਾਡੇ ਨਾਲ ਬਾਪੂ ਨਾਹਰ ਸਿੰਘ ਜੀ ਮੌਜੂਦ ਨੇ, ਜ਼ਿਲ੍ਹਾ ਮੀਤ ਪ੍ਰਧਾਨ ਨੇ ਫਤਿਹਗੜ੍ਹ ਸਾਹਿਬ ਤੋਂ। ਔਰ ਤੁਸੀਂ ਦੇਖੋ ਕਿ ਪਿੱਛੇ ਅੱਗ ਵੀ ਧੁੱਖ ਰਹੀ ਹੈ, ਪਰ ਨਾਲ ਦੀ ਨਾਲ ਦਿਲ ਵੀ ਜਿਹੜਾ ਉਹ ਭਰਿਆ ਹੋਇਆ, ਕਿਉਂਕਿ ਜਿਹੜੀ ਸਥਿਤੀ ਹੈ ਉਹ ਬੜੀ ਉਦਾਸ ਕਰਨ ਵਾਲੀ ਹੈ, ਕਿਉਂਕਿ ਸਾਡਾ ਇੱਕ ਬਜ਼ੁਰਗ ਜਿਹੜਾ 25 ਦਿਨਾਂ ਤੋਂ ਮਰਨ ਵਰਤ ਤੇ ਬੈਠਾ, ਉਹ ਟਸ ਤੋਂ ਮਸ ਨਹੀਂ, ਆਪਣੀ ਕੁਰਬਾਨੀ ਦੇਣ ਲਈ ਤਿਆਰ ਹੈ, ਪਰ ਉੱਥੇ ਹੀ ਸਰਕਾਰਾਂ ਵੀ ਟਸ ਤੋਂ ਮਸ ਨਹੀਂ ਹੋ ਰਹੀਆਂ। ਬਾਪੂ ਨਾਹਰ ਸਿੰਘ ਜੀ ਤੁਹਾਡੇ ਨਾਲ ਕੁਝ ਦਿਲ ਦੇ ਦਰਦ ਜਿਹੜੇ ਜ਼ਾਹਰ ਕਰਨਾ ਚਾਹੁੰਦੇ ਆ, ਦਿਲ ਦੇ ਜਿਹੜੇ ਭਾਵ ਜ਼ਾਹਰ ਕਰਨਾ ਚਾਹੁੰਦੇ ਆ, ਸੁਣਦੇ ਆ ਜੀ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾਹਰ ਸਿੰਘ, ਪਿੰਡ ਖੋਜੇ ਮਾਜਰਾ, ਜ਼ਿਲ੍ਹਾ ਮੀਤ ਪ੍ਰਧਾਨ।
ਜੀ।
ਮੇਰੀ ਮੋਦੀ ਸਾਹਿਬ ਨੂੰ ਬੇਨਤੀ ਹੈ ਵੀ ਦੇਖੋ, ਠੀਕ ਹੈ, ਪਰਮਾਤਮਾ ਨੇ ਉਹਨੂੰ ਰਾਜ ਭਾਗ ਦੇਤਾ, ਪਰ ਥੋੜ੍ਹਾ ਜਿਹਾ ਉਹਨੂੰ ਸੋਚਣਾ ਚਾਹੀਦਾ।
ਹੂੰ ਹੂੰ ਹੂੰ
ਦੇਖੋ, ਬੜੇ ਬੜੇ ਰਾਜੇ ਹੋ ਕੇ ਬਾਗੇ, ਨੌ ਰੰਗ ਵਰਗੇ, ਹੋਰ ਜਿੰਨਾ ਕਿੰਨਾ ਕਿਹਦਾ ਨਾਂ ਲੈ ਦਈਏ, ਵੀ ਇਹਨੂੰ ਕੁਛ ਨਾ ਕੁਛ ਜ਼ਿਮੀਂਦਾਰਾਂ ਕਿੰਨੀ ਸੋਚ ਕੇ, ਔਰ ਜ਼ਿਮੀਂਦਾਰ ਕੋਈ ਨਜਾਇਜ਼ ਨਹੀਂ ਮੰਗਦੇ, ਆਪਣਾ ਹੱਕ ਮੰਗਦੇ ਨੇ।
ਹੂੰ ਹੂੰ
ਉਹ ਵੱਲੋਂ ਦੇਖ ਕੇ ਯਾਰ ਸਦਾ ਜਿਉਂਦੇ ਨਹੀਂ ਰਹਿਣਾ, ਇੱਕ ਦਿਨ ਤਾਂ ਇੱਕ ਦਿਨ ਤਾਂ ਮਰਨਾ ਹੀ ਮਰਨਾ।
ਹੂੰ ਕਿਸੇ ਨੇ ਵੀ ਨਹੀਂ ਰਹਿਣਾ। ਹੂੰ
ਪਰ ਉਹਦੀ ਸੋਚ ਪਤਾ ਨਹੀਂ ਕਿੱਧਰ ਵੜੀ ਵੀ ਆ, ਕੀ ਹੰਕਾਰ ਵੜਿਆ ਵਾ ਉਹ 'ਚ, ਵੀ ਕਿਉਂ ਨਹੀਂ ਇੱਧਰ ਨੂੰ ਧਿਆਨ ਕਰ ਰਿਹਾ।
ਹੂੰ ਹੂੰ
ਪਤਾ ਨਹੀਂ ਤਾਂ ਉਹਨੂੰ ਕਿਸੇ ਦੀ ਚੱਕ ਹੈ, ਆਪਣੇ ਅੰਮ੍ਰਿਤ ਸਾਹਿਬ ਨਾਲ ਵਰਗਿਆਂ ਦੀ, ਹੋਰ ਦੀ, ਵੀ ਜਿਹੜਾ ਇੱਧਰ ਨੂੰ ਸੋਚ ਹੀ ਨਹੀਂ ਰਿਹਾ।
ਹੂੰ ਹੂੰ
ਕੁਛ ਤਾਂ ਨੇਕੀ ਖੱਟ ਲਵੇ।
ਬਾਪੂ, ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
ਹਾਂਜੀ,
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
26 ਤਰੀਕ ਦਾ ਜੀ, 26 ਤਰੀਕ ਦਾ ਦੋ ਨਾਂਗ, ਚਾਰ ਨਾਂਗੇ ਪਏ ਨੇ, ਦੋ ਕੱਲ੍ਹ ਔਰ ਪਰਸੋਂ, ਦੋ ਪਏ ਨੇ 2 ਤਰੀਕ ਨੂੰ, 3 ਤਰੀਕ ਨੂੰ।
26 ਤਰੀਕ ਦੇ ਆਏ ਆ। ਹੂੰ ਹੂੰ ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ 85 ਸਾਲ ਹੈ।
85 ਸਾਲ।
ਹਾਂ, ਇੱਧਰ ਦੇਖਾਂਗੇ, ਇੱਧਰ ਦੇਖਾਂਗੇ, 85 ਸਾਲ ਚੱਲਦਾ ਜੀ।
ਹਾਂ। ਹੂੰ
ਵੀ ਮੈਂ 47 ਵੀ ਦੇਖੀ ਹੈ, ਬੁਰੇ ਹਾਲ ਤੇ 47 ਚ।
ਹੂੰ
ਤਾਂ ਇਹ ਥੋੜ੍ਹਾ ਸੋਚ ਲਵੇ, ਕੁਛ ਤਾਂ ਨੇਕੀ ਖੱਟ ਲਵੇ।
ਹੂੰ
ਕਿਉਂ ਬੁੜੇ ਹੁਣ ਕਿੰਨੇ ਮੇਰੇ ਤੋਂ ਵੀ ਬੜੇ ਨੇ, ਕਿਉਂ ਤਰਸਾਉ ਲੈਂਦਾ ਇਹ?
ਹੂੰ
ਔਰ ਇਹਨੇ ਪੱਲਿਓਂ ਕੁਛ ਨਹੀਂ ਦੇਣਾ, ਜੇ ਦੇਣਾ ਉਹਦਾ ਪਬਲਿਕ ਕੋਲੋਂ ਹੀ ਦੇਣਾ, ਸਾਡਾ ਸਾਨੂੰ ਮੋੜਨਾ, ਕੋਈ ਇਹਨੇ ਪੱਲਿਓਂ ਦਾ ਕੁਛ ਨਹੀਂ ਦੇਣਾ ਹੈਗਾ।
ਹਾਂ, ਸਾਡਾ ਹੀ ਸਾਨੂੰ ਮੋੜਨਾ। ਹੂੰ ਹੂੰ
ਵੀ ਇਹਦੀ ਕਿੱਥੇ ਸੋਚ ਪਈ ਹੈ, ਕਿਉਂ ਇੰਨੇ ਪਾਪ ਖੱਟ ਰਿਹਾ?
ਹੂੰ
ਔਰ ਦੂਜੀ ਗੱਲ ਹੈ, ਇਹ ਜਿਹੜਾ ਮਾੜਾ ਕੰਮ ਹੁੰਦਾ ਉਹ ਜ਼ਰੂਰ ਮੂਹਰੇ ਆਉਂਦਾ, ਆ ਜਾਵੇ ਕਦੇ।
ਹੂੰ ਹੂੰ
ਪਾਪ ਲੁਕਿਆ ਨਹੀਂ ਰਹਿੰਦਾ, ਪਾਪ ਨੇ ਕਿਤੇ ਨਾ ਕਿਤੇ ਉਗੜਨਾ।
ਇੱਕ ਸਰਕਾਰ ਬਾਪੂ ਉੱਤੇ ਵੀ ਹੈ ਨਾ,
ਸਰਕਾਰ ਉਹ ਸਰਕਾਰ ਨੇ ਨਿਉ ਕਰਨਾ, ਜਿਹੜੀ ਉੱਪਰਲੀ ਸਰਕਾਰ ਹੈ ਬੇਟੇ, ਉਹਨੇ ਨਿਉ ਕਰਨਾ।
ਇੱਕ ਉੱਤੇ ਵੀ ਸਰਕਾਰ ਹੈਗੀ ਨਾ। ਹੂੰ ਹੂੰ
ਅੱਛਾ, ਡੁੱਲੇ ਬੇਰਾਂ ਦਾ ਅਜੇ ਵੀ ਕੁਛ ਨਹੀਂ ਵਿਚਲਿਆ।
ਹੂੰ
ਅਜੇ ਵੀ ਇਹ ਸੋਚ ਲਵੇ ਵੀ ਇੱਕ ਦਿਨ ਮਰਨਾ, ਕਿਉਂ ਬਦਨਾਮੀ ਕਰਦਾ, ਕੁਛ ਤਾਂ ਖੱਟ ਜਾ ਚੰਗਾ ਨਾ ਹੋ।
ਹੂੰ ਹੂੰ
ਇਹ ਜੇ 12 ਮੰਗਾਂ ਨੇ, ਉਹਨਾਂ ਵਿੱਚੋਂ ਤਿੰਨ ਤਿੰਨ ਹਿੱਸੇ ਦੇ ਦੇਵੇ, ਚੌਥੀ ਰੱਖ ਲਵੇ।
ਹੂੰ
ਫਿਰ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ, ਉਹ ਜਿਸ ਬੰਦੇ ਨੇ ਬਣਾਈ ਹੈ, ਉਹਨੇ ਸਾਰਾ ਤੱਤ ਕੱਢ ਕੇ, ਖਰਚੇ ਗਿਣ ਕੇ, ਆਮਦਨ ਗਿਣ ਕੇ ਉਹਨੇ ਇਸ ਤਰੀਕੇ ਨਾਲ ਬਣਾਈ ਹੈ ਵੀ ਨਾ ਨੁਕਸਾਨ ਸਰਕਾਰ ਦਾ ਹੋਵੇ, ਵੀ ਜ਼ਿਆਦਾ ਫਾਇਦਾ ਖੇਤੀ ਵਾਲਿਆਂ ਨੂੰ ਹੋਵੇ।
ਹੂੰ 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 ਜਿਹਨੇ ਮਿਹਨਤ ਕਰਨੀ ਉਹਨੂੰ ਥੋੜਾ ਤਾਂ ਫਾਇਦਾ ਹੋਣਾ ਚਾਹੀਦਾ ਕਿ ਨਹੀਂ ਹੋਣਾ?
ਬਿਲਕੁਲ ਹੋਣਾ ਚਾਹੀਦਾ ਜੀ।
ਤਾਂ ਜੋ ਰੋਜ਼ਮਰਰਾ ਦੀ ਜ਼ਿੰਦਗੀ 'ਚ ਚੰਗੀ ਤਰੀਕੇ ਜੀ ਸਕੇ, ਕਿਸੇ ਅੱਗੇ ਹੱਥ ਨਾ ਅੱਗੇ।
ਦੇਖੋ, ਜਿਹੜੀ ਜ਼ਿਮੀਂਦਾਰ ਦੀ ਮਿਹਨਤ ਹੈ, ਮੋਦੀ ਇੱਕ ਦਿਹਾੜੀ ਕਰਕੇ ਦਿਖਾ ਦੇਵੇ, ਮੇਰੇ ਨਾਲ ਲਾ ਲਵੇ ਕੰਮ ਨੂੰ ਇੱਕ ਦਿਨ।
ਹੂੰ ਹੂੰ ਕੰਮ ਕਰਦੇ ਹੋ ਤੁਸੀਂ ਹੁਣ ਵੀ?
ਕਰਦੇ ਹਾਂ। ਹਾਂ, ਵੀ ਉੱਥੇ ਉਹਨੂੰ ਪਤਾ ਲੱਗ ਜੂ ਵੀ ਕਿੰਨੀ ਕੁ ਔਖਿਆਈ ਹੈ ਔਰ ਕਿੰਨੀ ਕੁ ਇਹਨਾਂ ਨੂੰ ਆਮਦਨ ਹੈ। ਵੀ ਇੰਨੀ ਕੁ ਬੇਨਤੀ ਹੈ ਬੇਟਿਓ ਵੀ ਇਹ ਅਜੇ ਵੀ ਸਮਝੇ, ਬਹੁਤ ਵਧੀਆ ਰਹੂਗਾ। ਬਾਕੀ ਹੱਕ ਦੇਣਾ ਪਊਗਾ, ਹੱਕ ਦੇਣਾ ਪਊਗਾ, ਚਾਹੇ ਰੋ ਕੇ ਦੇ ਦੇਵੇ, ਚਾਹੇ ਹੱਸ ਕੇ ਦੇ ਦੇਵੇ।
ਮੁੜਦੇ ਨਹੀਂ?
ਸਾਡੀ ਤਾਂ ਬੇਨਤੀ ਇਹੀ ਹੈ।
ਮੁੜਦੇ ਨਹੀਂ ਕਿ ਨਹੀਂ?
ਨਹੀਂ, ਓਨਾ ਚਿਰ ਨਹੀਂ ਹਿਲਦੇ ਆਂਗੇ।
ਮੁੜਦੇ ਨਹੀਂ।
ਮਰਨਾ ਮਨਜ਼ੂਰ ਹੈ, ਉਹ ਜਿਉਣ ਨਾਲ ਤਾਂ ਮਰਜੀ ਉਹ ਚੰਗਾ ਜਾਂ ਉਹੀ ਮਾਰ ਦੇਵੇ, ਇੱਕ ਪਾਸਾ ਤਾਂ ਹੋ ਜਾ।
ਇਰਾਦਾ ਪੱਕਾ?
ਇਰਾਦਾ ਪੱਕਾ, ਪੱਕਾ ਇਰਾਦਾ ਐਨ।
ਹੂੰ ਚੱਟਾਨ ਵਰਗਾ।
ਹਾਂ, ਇਹ ਜੀ ਕਰਦਾ ਨਾ ਵੀ ਇਹ ਜਿਉਣ ਨਾਲੋਂ ਬੰਦ ਵਾਲਾ ਬਹੁਤ ਬਿਹਤਰ ਹੈ।
ਹੂੰ ਇਹ ਦਰਦ ਹੈ, ਇਹ ਦਰਦ ਹੈ ਆਪਣੇ ਲਈ ਵੀ, ਨਸਲਾਂ ਲਈ ਵੀ, ਆਉਣ ਵਾਲੀਆਂ ਨਸਲਾਂ ਲਈ ਵੀ।
ਦਰਦ ਹੈ, ਹਾਂ, ਨਸਲਾਂ ਲਈ, ਆਉਣ ਨਸਲਾਂ ਲਈ ਵੀ।
ਹੂੰ ਅੱਛਾ, ਵਾਅਦੇ ਪਹਿਲਾਂ ਕੀਤੇ ਸੀਗੇ ਕਿ ਅਸੀਂ ਬੇਫਿਕਰ ਹੋ ਕੇ ਚੱਲ ਜਾਓ, ਪਰ ਵਾਅਦਾ ਖਿਲਾਫੀ ਹੋਈ ਹੈ।
ਵਾਅਦਾ ਖਿਲਾਫੀ ਹੋਈ ਹੈ।
ਹੂੰ
ਵਾਅਦਾ ਕਰਕੇ ਮੁੱਕਰਨਾ ਬਹੁਤ ਮਾੜੀ ਗੱਲ ਹੈ।
ਹੂੰ
ਹਾਂ, ਬੰਦੇ ਨੂੰ ਕੋਈ ਜ਼ਮੀਰ ਚਾਹੀਦੀ ਹੈ। ਜੇ ਇੱਕ ਗੱਲ ਮੂੰਹ ਤੋਂ ਕਹੇ ਦਿੱਤੀ, ਉਹਨੂੰ ਪੂਰੀ ਕਰੋ, ਹੱਕ ਬਣਦਾ ਪੂਰੀ ਕਰਨ ਦਾ।
ਹਾਂ,
ਵੀ ਜਿਹੜਾ ਜ਼ਬਾਨ ਤੇ ਖੁੱਸਾ, ਆਪਾਂ ਹਰੇਕ ਨੂੰ ਕਹਿੰਦੇ ਹਾਂ, ਉਹਦੀ ਜ਼ਬਾਨ ਨਹੀਂ ਵੀ ਹੈਗੀ, ਉਹਨੂੰ ਆਪਾਂ 20 ਝੂਠੀ ਹੈ, 20 ਗੱਲਾਂ ਬੋਲਦੇ ਹਾਂ ਆਪਾਂ ਉਹਨੂੰ।
ਝੂਠੀ ਹੈ। ਹੂੰ ਹੂੰ
ਵੀ ਇੰਨੀ ਕੁ ਬੇਨਤੀ ਹੈ ਬੇਟੇ, ਮਹਾਰਾਜ, ਅਸੀਂ ਇਹ ਨਹੀਂ ਕਹਿੰਦੇ ਵੀ ਤੂੰ ਸਾਨੂੰ ਵੱਧ ਦੇ, ਵੀ ਸਾਨੂੰ ਬਣਦਾ ਹੱਕ ਦੇ ਦੇ, ਤੇਰੀ ਜੈ ਜੈਕਾਰ ਹੈ, ਅਸੀਂ ਮਰ ਜੇ ਸੁੱਖ ਦੀ ਰੋਟੀ ਖਾ ਲੇਂਗੇ।
ਜੀ। ਹੂੰ ਹੂੰ ਹੱਕ ਸੱਚ ਦੇ ਫੈਸਲੇ ਕਰੋ ਜੇ ਮਹਾਰਾਜ ਨੇ ਅਹੁਦਾ ਦਿੱਤਾ।
ਹੱਕ ਸਾਡੇ ਤੇ, ਹਾਂ, ਬਸ ਹੱਕ ਸਾਡੇ।
ਜੀ ਜੀ ਜੀ, ਬਹੁਤ।
ਬਹੁਤ ਬਹੁਤ ਧੰਨਵਾਦ ਬੇਟੇ ਦਾ।